ਜੋ ਸੁਪਾਏ ਦਰਸਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤਿ ਖਸਾਮਨੀ ਨੂਰ ਅਰਸੋਂ ਕੁਰਸਹੁ ਤਉ ਤਿਠੇ ਸੱਚੀ ਪਾਤਸ਼ਾਹ ਮਲ ਜਨਮ ਜਨਮ ਵਿ ਸਜਣ ਸੱਚਾ ਪਾਤ ਸਾਹ ਸਿਰ ਸਾਹਾ ਜਿਸ ਪਾਸ ਬਹਿਠਿਆ ਸੁਹੀ ਸਵਨਾ ਦਾ ਵੇਸਾ ਸਜਣ ਸੱਚਾ ਪਾਤ ਸਾਹ ਸਿਰ ਸਾਹਾ जिस जि पेठेयाँ सुहि सवना दा हो सतना श्री वाहे गुरु जी ਸੋਰਠਾ ਮਹਲਾ 5 ਸੂਖਾ ਮੰਗਲਾ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰੇ ਆ ਰਾਖਨ ਹਰ ਰੱਖਿਓ ਬਾਰਕਾ ਸਤਿਗੁਰ ਤਾਪ ਉਤਾਰੇ ਸੁਖਾ ਮੰਗਲ ਕਲਿਆਣ ਸਹਿਜ ਧੁਨਾ ਪ੍ਰਭਕੇ ਚਰਨ ਨਿਹਾਰੇ ਆ ਰੱਖਣ ਹਾਰ ਰੱਖਿਓ ਬਾਰ ਕਾ ਸਤਗੁਰ ਤਾਪ ਉਤਾਰੇ ਆ ਓਬਰੇ ਸਤਿਗੁਰ ਕੀ ਸਰਣਾਈ ਜਾ ਕੀ ਸੇਵਨਾ ਭਿਰਤੀ ਜਾਈ ਰਹਾ ਓ ਕਰਮੈ ਸੁਖ ਬਾਹਰ ਪਨ ਸੁਖਾ ਬਰਾਵੇਂ ਆਪਨੇ ਭੇਦਿਆਲਾ ਨਾਨਕ ਬਿਗਨ ਨਾ ਲਾਗ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਘਰ ਮੈਂ ਸੁਖਾ ਬਾਹਰ ਫੋਨ ਸੁਖਾ ਪ੍ਰਭ ਆਪਣੇ ਭੈ ਦਿਆਲਾ ਨਾਨਕ ਬਿਗਨ ਨ ਲਗ ਕੋ ਮੇਰਾ ਪ੍ਰਭ ਹੋ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਸੁਖਾ ਮੰਗਲਾ ਕਲਿਆਣ ਸਹਿਜ ਤੁਨ ਪ੍ਰਭ ਦੇ ਚਰਨ ਨਿਹਾਰਿਆ ਰਾਖਨ ਹਾਰੈ ਰਾਖਿਓ ਬਾਰਕ ਸਤ ਗੁਰ ਤਾਪ ਉਤਾਰੇ ਆ